ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਤਿਸ ਮੋਹਨ ਲਾਡ ਪਿਆਰੇ, ਤਿਸ ਮੋਹਨ ਲਾਡ ਪਿਆਰੇ, ਹਉ ਫਿਰਉ ਖੋਜੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਤਿਸ ਦਸ ਪਿਆਰੇ ਸਿਰ ਧਈ ਉਤਾਰੇ, ਇਕ ਭੋਰੀ ਦਰਸ਼ਨ ਦੀਜੈ। ਤਿਸ ਦਸ ਪਿਆਰੇ ਸਿਰ ਧਈ ਉਤਾਰੇ, ਇਕ ਭੋਰੀ ਦਰਸ਼ਨ ਦੀਜੈ।
ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਇਕ ਤਿਲ ਭੀ ਨਾ ਧਰੀਜੈ। ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਇਕ ਤਿਲ ਭੀ ਨਾ ਧਰੀਜੈ, ਇਕ ਤਿਲ ਭੀ ਨਾ ਧਰੀਜੈ, ਇਕ ਤਿਲ ਭੀ ਨਾ ਧਰੀਜੈ। ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਹਉ ਫਿਰਉ ਖੋਜੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸ ਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀਆ, ਸਗਲੀ ਤ੍ਰਿਖਾ ਬੁਝੰਤੀਆ, ਸਗਲੀ ਤ੍ਰਿਖਾ ਬੁਝੰਤੀਆ। ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਹਉ ਫਿਰਉ ਖੋਜੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣੋ ਯਾਰ, ਸੁਣਿ ਯਾਰ ਹਮਾਰੇ ਸਜਣ, ਇਕ ਕਰੂੰ, ਇਕ ਕਰੂੰ ਬੇਨਤੀਆ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜੀਵਿਤ ਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀ।
ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹੋਏ, ਕੋਟ ਬ੍ਰਹਮੰਡ ਕੇ ਠਾਕੁਰ, ਇਲਾਹੀ ਜੋਤ ਰੱਬ ਦੇ ਨੂਰ, ਕੁਦਰਤ ਦੇ ਕਰਿਸ਼ਮੇ, ਸ਼ਹੀਦਾਂ ਦੇ ਸਰਤਾਜ, ਜੈਤਸਰੀ ਰਾਗ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀ ਹੈ। ਯਾਰ ਨਾਮ ਅਕਾਲ ਪੁਰਖ ਵਾਹਿਗੁਰੂ ਦਾ ਹੈ, ਸੱਜਣ ਨਾਮ ਵੀ ਉਹਦਾ ਹੀ ਹੈ। ਆਪਾਂ ਦੁਨੀਆ ਦੇ ਲੋਕ ਉਸ ਪਰਵਰਦਿਗਾਰ ਅਕਾਲ ਪੁਰਖ ਵਾਹਿਗੁਰੂ ਖੁਦਾਵੰਦ ਕਰੀਮ ਨੂੰ ਪ੍ਰੇਮ ਦੇ ਵਿੱਚ ਅਲੱਗ-ਅਲੱਗ ਨਾਮਾਂ ਦੇ ਨਾਲ ਯਾਦ ਕਰਦੇ ਹਾਂ।
ਮੋਹਰ ਲਾਈ ਹੈ ਇਸ ਗੱਲ ਤੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਭੱਟ ਸਾਹਿਬਾਨਾਂ ਨੇ, ਗੁਰਸਿੱਖਾਂ ਨੇ। ਯਾਦ ਵੇਲ ਸੁਖ ਸੁਖੇਂਦੀ ਸਭ ਮੈਂ ਪਾਈ, ਵਰ ਲੋਹੜੀ ਦਾ ਆਇਆ ਵਜੀ ਵਧਾਈ। ਮਹਾ ਮੰਗਲ ਰਹਿ ਪ੍ਰਿਆ ਪ੍ਰਦਿਆਲ ਸਦ ਨਵਰੰਗੀਆ, ਵਡ ਭਾਗ ਪਾਇਆ ਗੁਰ ਮਿਲਾਇਆ ਸਾਧ ਕੈ ਸਤਸੰਗੀਆ। ਸੱਜਣ ਨਾਮ ਵੀ ਉਹਦਾ ਹੀ ਹੈ, ਮਿੱਤਰ ਨਾਮ ਵੀ ਉਹਦਾ ਹੀ ਹੈ। ਜੇ ਤੂੰ ਮਿੱਤਰ ਅਸਾਡੜਾ ਹਿੱਕ ਭੋਰੀ ਨਾ ਵਿਛੋੜ। ਸਾਈਂ ਨਾਮ ਵੀ ਉਹਦਾ ਹੀ ਹੈ ਗੁਰੂ ਪਿਆਰਿਓ, ਸਾਈਂ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਕਿਹਾ ਜਾਂਦਾ ਹੈ। ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨ੍ਹਾਂ ਭਾਗ ਮਥਾਏ ਸੇ ਨਾਨਕ ਹਰ ਰੰਗ ਮਾਣਦੋ। ਕਰੀਮ ਵੀ ਉਹਨੂੰ ਕਿਹਾ ਜਾਂਦਾ ਹੈ, ਰਹੀਮ ਵੀ ਉਹਨੂੰ ਕਿਹਾ ਜਾਂਦਾ ਹੈ। ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ, ਕਰੀਮਾ ਰਹੀਮਾ ਅੱਲਾਹ ਤੂੰ ਗਨੀ, ਗਨੀ ਨਾਮ ਵੀ ਉਹਦਾ ਹੀ ਹੈ। ਕੋਈ ਉਹਨੂੰ ਰਾਮ ਕਹੀ ਜਾਂਦਾ ਹੈ, ਕੋਈ ਉਹਨੂੰ ਰਹੀਮ ਕਹੀ ਜਾਂਦਾ ਹੈ, ਕੋਈ ਉਹਨੂੰ ਮੁਰਾਰੀ ਕਹੀ ਜਾਂਦਾ ਹੈ, ਕੋਈ ਉਹਨੂੰ ਕ੍ਰਿਸ਼ਨ ਕਹੀ ਜਾਂਦਾ ਹੈ, ਕੋਈ ਉਹਨੂੰ ਗੌਡ ਕਹੀ ਜਾਂਦਾ ਹੈ। ਸਾਰੇ ਨਾਮ ਉਹਦੇ ਨੇ। ਪੰਚਮ ਪਾਤਸ਼ਾਹ ਬਖਸ਼ਿਸ਼ ਕਰਦੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆ, ਕੋਈ ਇਲਾਹੀ। ਅੱਲਾ ਰਾਮ ਰਹੀਮ ਖੁਦਾ ਤੂੰ ਹੀ, ਕੋਈ ਰੱਬ ਤੇ ਕੋਈ ਦਤਾਰ ਕਹਿੰਦਾ, ਕੋਈ ਵਾਹਿਗੁਰੂ ਆਖ ਕੇ ਯਾਦ ਕਰਦਾ, ਕੋਈ ਜਪੇ ਤੇ ਸਤ ਕਰਤਾਰ ਕਹਿੰਦਾ। ਦੀਨ ਦਿਆਲ ਭਗਵਾਨ ਕੋਈ ਆਖਦਾ ਏ, ਭਗਤ ਵਛਲ ਕੋਈ ਪਰਵਰਦਿਗਾਰ ਕਹਿੰਦਾ। ਈਸ਼ਵਰ ਗੌਡ ਪ੍ਰਭੂ ਕੋਈ ਕਹੇ ਤੈਨੂੰ, ਤੈਨੂੰ ਡਾਢਾ ਇਕਬਾਲ ਸੰਸਾਰ ਕਹਿੰਦਾ, ਤੈਨੂੰ ਡਾਢਾ ਇਕਬਾਲ ਸੰਸਾਰ ਕਹਿੰਦਾ। ਕੋਈ ਉਹਨੂੰ ਕਹੀ ਜਾਂਦਾ ਹੈ, ਹਾਏ ਓ ਮੇਰਿਆ ਡਾਢਿਆ ਰੱਬਾ। ਇਹ ਪ੍ਰੇਮ ਦੇ ਨਾਮ ਨੇ। ਆਪਾਂ ਸਾਰੇ ਇਸ ਦੁਨੀਆ ਦੇ ਲੋਕ ਉਸ ਪਰਵਰਦਿਗਾਰ ਖੁਦਾਵੰਦ ਕਰੀਮ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰੇਮ ਦੇ ਵਿੱਚ ਅਲੱਗ-ਅਲੱਗ ਨਾਮਾਂ ਦੇ ਨਾਲ ਯਾਦ ਕਰਦੇ ਹਾਂ।
ਸੁਣਿ ਯਾਰ ਹਮਾਰੇ ਸਜਣ, ਇਕ ਕਰੂੰ ਬੇਨੰਤੀਆ, ਇਕ ਕਰੂੰ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੂੰ ਬੇਨੰਤੀਆ, ਇਕ ਕਰੂੰ ਬੇਨੰਤੀਆ। ਪ੍ਰਭ ਸਿਉ ਮਾਨ ਲੀਨਾ, ਜਿਉ ਜਲ ਮੀਨਾ, ਚਾਤ੍ਰਿਕ ਜਿਵੇ ਤਿਸ ਸੰਤੀਆ।
ਇੱਕ ਸਿੱਖ ਦੀ ਕੈਸੀ ਪ੍ਰੀਤ ਹੋਣੀ ਚਾਹੀਦੀ ਹੈ ਗੁਰੂ ਦੇ ਨਾਲ? ਪ੍ਰਭ ਸਿਉ ਮਨ ਲੀਨਾ। ਪ੍ਰਭੂ ਦੇ ਨਾਮ ਦੇ ਨਾਲ ਮਨ ਕੈਸਾ ਭਿੱਜਿਆ ਹੋਣਾ ਚਾਹੀਦਾ ਹੈ, ਕੈਸਾ ਰਤਿਆ ਹੋਣਾ ਚਾਹੀਦਾ ਹੈ, ਕੈਸਾ ਲੀਨ ਹੋਇਆ ਹੋਣਾ ਚਾਹੀਦਾ ਹੈ ਇੱਕ ਸਿੱਖ ਦਾ ਮਨ। ਪ੍ਰਭ ਸਿਉ ਮਨ ਲੀਨਾ, ਜਿਉ ਜਲ ਮੀਨਾ। ਜੈਸੀ ਪ੍ਰੀਤ ਮੱਛੀ ਦੀ ਜਲ ਦੇ ਨਾਲ ਹੈ। ਚਾਤ੍ਰਿਕ ਜਿਵੇ ਤਿਸ ਸੰਤੀਆ, ਜੈਸੀ ਪ੍ਰੀਤ, ਜੈਸਾ ਪ੍ਰੇਮ ਚਾਤ੍ਰਿਕ ਪਪੀਹੇ ਦਾ ਸਵਾਤੀ ਬੂੰਦ ਦੇ ਨਾਲ ਹੈ, ਐਸਾ ਪ੍ਰੇਮ ਇੱਕ ਸਿੱਖ ਦਾ ਆਪਣੇ ਗੁਰੂ ਦੇ ਨਾਲ ਹੋਣਾ ਚਾਹੀਦਾ ਹੈ। ਜੈਸੀ ਪ੍ਰੀਤ ਚਕੋਰ ਦੀ ਚੰਨ ਦੇ ਨਾਲ ਹੈ, ਐਸਾ ਪ੍ਰੇਮ ਹੋਣਾ ਚਾਹੀਦਾ ਹੈ। ਉਹ ਜਿਉਂਦੀ ਕਦੇ ਚਕੋਰੀ ਨਹੀਂ ਰਹਿ ਸਕਦੀ ਜੇ ਨਾ ਚੰਦ ਦਾ ਉਹਨੂੰ ਦੀਦਾਰ ਹੋਵੇ। ਤੂੰਬਾ ਹੁੰਦਾ ਬੇਕਾਰ ਉਸ ਜ਼ਿੰਦਗੀ ਦਾ, ਉਹਦੇ ਵਿੱਚ ਨਾ ਟੁਣਕਦੀ ਤਾਰ ਹੋਵੇ। ਉਹ ਦੋ ਘੜੀ ਵੀ ਜਿਉਂਦੀ ਨਹੀਂ ਰਹਿ ਸਕਦੀ ਮੱਛੀ ਕਿਤੇ ਜੇ ਪਾਣੀ ਚੋਂ ਬਾਹਰ ਹੋਵੇ। ਬਚ ਸਕੇ ਨਾ ਕਦੇ ਇੱਕ ਵਾਰ ਰਬਾਬੀ, ਜਿਹੜੇ ਸਿੱਖ ਦਾ ਗੁਰੂ ਨਾਲ, ਜਿਹੜੇ ਸਿੱਖ ਦਾ ਗੁਰੂ ਨਾਲ ਪਿਆਰ।
ਪ੍ਰਭ ਸਿਉ ਮਨ ਲੀਨਾ, ਜਿਉ ਜਲ ਮੀਨਾ, ਚਾਤ੍ਰਿਕ ਜਿਵੇ ਤਿਸ ਸੰਤੀਆ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤ੍ਰਿਖਾ ਬੁਝੰਤੀਆ,
ਸਗਲੀ ਤ੍ਰਿਖਾ ਬੁਝੰਤੀਆ, ਸਗਲੀ ਤ੍ਰਿਖਾ ਬੁਝੰਤੀਆ।
ਤਿਸ ਮੋਹਨ ਲਾਲ ਪਿਆਰੇ, ਤਿਸ ਮੋਹਨ ਲਾਲ ਪਿਆਰੇ, ਹਉ ਬਿਉ ਬੁਝੰਤੀਆ। ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, ਇਕ ਕਰੋ ਬੇਨੰਤੀਆ। ਸੁਣਿ ਯਾਰ ਹਮਾਰੇ ਸਜਣ, ਇਕ ਕਰੋ ਬੇਨੰਤੀਆ, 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 ਇਕ ਕਰੋ ਬੇਨੰਤੀਆ।